ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤਲਵੰਡੀ ਸਾਬੋ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਦੇ। ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਵਾਉਣੇ ਆ, ਆਜੋ।
ਹਮ, ਹੁਣ ਆਪਾਂ ਪਹੁੰਚ ਗਏ ਜੀ ਖੰਡਾ ਚੌਂਕ। ਫਿਰ ਤੁਹਾਨੂੰ ਅੰਦਰ ਜਾ ਕੇ ਸਾਰਾ ਗੁਰਦੁਆਰਾ ਸਾਹਿਬ ਦਿਖਾਉਨੇ ਆ। ਹਾਂਜੀ, ਆਹ ਵੇਖੋ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਪਹੁੰਚੇ ਆ ਤਖ਼ਤ ਦਮਦਮਾ ਸਾਹਿਬ। ਪਹੁੰਚ ਚੁੱਕੇ ਹਾਂ ਆਪਾਂ ਇੱਥੇ, ਦਰਸ਼ਨ ਕਰੋ ਹੁਣ। ਆਹ ਦੇਖੋ ਜੀ ਨਿਸ਼ਾਨ ਸਾਹਿਬ। ਆ ਮੱਥਾ ਟੇਕ ਕੇ ਆਪਾਂ ਵਾਪਸ ਆ ਗਏ ਹੁਣ ਤਖਤ ਤੇ। ਤੇ ਹੁਣ ਆਹ ਦੇਖੋ ਜੀ ਗੁਰਦੁਆਰਾ ਲਿਖਣ ਸਾਹਿਬ, ਇਹਦੇ ਦਰਸ਼ਨ ਕਰੋ ਤੁਸੀਂ। ਮਨ ਨੂੰ ਸ਼ਾਂਤੀ ਮਿਲਦੀ ਹੈ ਜੀ ਗੁਰਦੁਆਰਾ ਸਾਹਿਬ ਪਹੁੰਚ ਕੇ। ਤਖ਼ਤ ਸ੍ਰੀ ਦਮਦਮਾ ਸਾਹਿਬ ਤੇ ਉੱਥੇ ਨਾਲ ਹੀ ਲਿਖਣਸਰ ਗੁਰਦੁਆਰਾ ਸਾਹਿਬ ਬਣੇ ਆ। ਬਸ ਆਹ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ। ਬਹੁਤ ਵਧੀਆ ਜੀ। ਮਨ ਨੂੰ ਸ਼ਾਂਤੀ ਮਿਲਦੀ ਹੈ ਜੀ ਗੁਰਦੁਆਰਾ ਸਾਹਿਬ ਪਹੁੰਚ ਕੇ। ਟਾਈਮ ਤੋਂ ਟਾਈਮ ਕੱਢ ਕੇ ਪਹੁੰਚਿਆ ਕਰੋ, ਦਰਸ਼ਨ ਕਰਿਆ ਕਰੋ ਜੀ ਜਾ ਕੇ। ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਸਾਰਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੇ ਆਪਾਂ ਪਹੁੰਚੇ ਹਾਂ। ਇਹਨਾਂ ਨੇ ਛੁੱਟੀ ਲਈ ਸੀ ਤੇ ਫਿਰ ਆਪਾਂ ਦਰਸ਼ਨ ਕਰਨ ਚੱਲ ਗਏ।
ਗੁਰਦੁਆਰਾ ਦਸਵੇਂ ਪਾਤਸ਼ਾਹ ਲਿਖਨਸਰ ਸਾਹਿਬ। ਇੱਥੇ ਨਾ ਜਿਹੜੇ ਬੱਚਿਆਂ ਨੂੰ ਮਤਲਬ ਕਿ ਪੜ੍ਹਾਈ 'ਚ ਕਮਜ਼ੋਰ ਆ, ਤਾਂ ਉਹ ਪੈਂਤੀ ਲਿਖ ਕੇ ਆਉਂਦੇ ਆ ਇੱਥੇ ਅਤੇ ਪੜ੍ਹਾਈ ਆਉਣ ਲੱਗ ਜਾਂਦੀ ਹੈ। ਸ਼ਰਧਾ ਨਾਲ ਜੋ ਕਰਕੇ ਆਉਂਦਾ ਨਾ, ਉਹ ਉਹ ਤਾਂ ਸਾਰਾ ਸਹੀ ਹੋ ਜਾਂਦਾ। ਆਹ ਦੇਖੋ, ਸੰਗਤਾਂ ਦੇ ਦਰਸ਼ਨ ਕਰੋ ਜੀ, ਬਹੁਤ ਸੰਗਤ ਇਕੱਠੀ ਹੋਈ ਹੈ ਇੱਥੇ।
ਪਾਣੀ ਦੀ ਛਬੀਲ।
ਪਾਣੀ ਦੀ ਛਬੀਲ ਆ ਦੇਖੋ ਜੀ,
ਮਾਤਾ।
ਮਾਤਾ ਸੁੰਦਰ ਕੌਰ ਜੀ ਲੰਗਰ ਹਾਲ, ਇੱਥੇ ਲੰਗਰ ਛਕਾਇਆ ਜਾਂਦਾ ਸੰਗਤਾਂ ਨੂੰ। ਆਹ ਦੇਖੋ, ਬਾਜ਼ਾਰ ਲੱਗਿਆ ਉੱਥੇ ਗੁਰਦੁਆਰਾ ਸਾਹਿਬ ਦੇ ਨਾ ਇੱਧਰ ਗੇਟ ਕੋਲੇ ਆ ਕੇ ਬਾਜ਼ਾਰ ਆ ਬਹੁਤ ਸੋਹਣਾ। ਦੇਖੋ ਸਾਰੇ ਜਣੇ, ਹਰ ਇੱਕ ਚੀਜ਼ ਮਿਲਦੀ ਹੈ ਇੱਥੋਂ, ਬਾਜ਼ਾਰ 'ਚ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਆਪਾਂ ਨੂੰ।
ਗੁਰੂ।
ਆ ਗਿਆ ਜੋੜਾ ਘਰ ਜੀ, ਇੱਥੇ ਆਪਾਂ ਜੋੜੇ ਜਮ੍ਹਾਂ ਕਰਾ ਕੇ ਤਾਂ ਫਿਰ ਮੱਥਾ ਟੇਕਦੇ ਹਾਂ। ਅੱਗੇ ਜੋੜਾ ਘਰ ਇਹ ਵੀ ਬਹੁਤ ਵੱਡਾ ਬਣਿਆ। ਗੁਰੂ ਕਾ ਲੰਗਰ ਆਹ ਦੇਖੋ ਲੰਗਰ ਘਰ ਜੀ, ਇੱਥੇ ਵੀ ਆਪਾਂ ਥੋੜ੍ਹੀ ਜਿਹੀ ਸੇਵਾ ਕੀਤੀ ਜਾ ਕੇ, ਪ੍ਰਸ਼ਾਦੇ ਬਣ ਰਹੇ ਆ, ਬੀਬੀਆਂ ਸੇਵਾ ਕਰ ਰਹੀਆਂ ਸਾਰੀਆਂ, ਆਪਾਂ ਵੀ ਥੋੜ੍ਹੀ ਜਿਹੀ ਸੇਵਾ ਕੀਤੀ ਜਾ ਕੇ। ਆ ਗਿਆ ਜੀ ਤਲਾਅ, ਹੁਣ ਆਪਾਂ ਇੱਥੇ ਪਹੁੰਚ ਗਏ ਹਾਂ ਅਤੇ ਇੱਥੇ ਆਪਾਂ ਜਾ ਕੇ ਪੰਜ ਇਸ਼ਨਾਨਾ ਕੀਤਾ। ਤਲਾਅ ਦੇਖੋ ਸਾਰਾ, ਇੱਥੇ ਪੰਜ ਇਸ਼ਨਾਨਾ ਕੀ। ਮੰਜੀ ਸਾਹਿਬ ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ, ਦਰਸ਼ਨ ਕਰੋ। ਪੰਜਵਾਂ ਤਖਤ ਆ ਜੀ ਇਹ।